ਹਾਂਜੀ, ਕੀ ਹਾਲ ਚਾਲ ਦੋਸਤੋ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਨਵੀਂ ਵੀਡੀਓ ਦੇ ਨਾਲ। ਦੋਸਤੋ, ਉਮੀਦ ਕਰਦਾ ਸਾਰੇ ਠੀਕ ਤੇ ਘੈਂਟ ਹੋਵੋਗੇ। ਲਓ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਪਹਿਲਾਂ ਹੀ, ਕਿਉਂਕਿ ਤੁਹਾਡੇ ਲਈ ਵੀਡੀਓ ਬਣਾਉਣੇ ਆ ਤਾਂ ਫਿਰ ਹੋਰ ਜ਼ਿਆਦਾ ਜੀ ਕਰਦਾ ਵੀ ਡੇਲੀ ਤੁਹਾਡੇ ਲਈ ਵੀਡੀਓ ਲੈ ਕੇ ਆਈਏ। ਤੇ ਦੋ ਦਿਨ ਮੈਂ ਵੀਡੀਓ ਨਹੀਂ ਪਾਈ ਤੇ ਮੈਨੂੰ ਮੈਸੇਜ ਆਇਆ, ਤੁਸੀਂ ਵੀਡੀਓ ਨਹੀਂ ਪਾ ਰਹੇ। ਵੀਡੀਓ ਵੀਡੀਓ ਭਾਈ ਤਾਂ ਨਹੀਂ ਪਾ ਰਹੇ, ਵਿੱਚ ਕਹਿਣ ਲੱਗ ਜਾਂਦੇ ਨੇ ਤੁਸੀਂ ਇਹਨਾਂ ਦੀ ਵੀਡੀਓ ਪਾਈ ਜਾਂਦੇ, ਇਹਦੀ ਵੀਡੀਓ ਪਾਈ ਜਾਂਦੇ, ਬੱਸ ਕਰੋ, ਬੱਸ ਕਰੋ। ਕਿਉਂ ਬੱਸ ਕਰੀਏ ਭਾਈ? ਦੋ ਤਿੰਨ ਟੱਬਰ, ਦੋ ਤਿੰਨ ਕੋ ਚਾਰ ਪੰਜ ਟੱਬਰ ਖਾ ਗਈ, ਕਿਉਂ ਬੱਸ ਕਰੀਏ ਅਸੀਂ? ਅਸੀਂ ਨਹੀਂ ਇਹਦਾ ਖਹਿੜਾ ਛੱਡਦੇ ਉਨਾ ਚਿਰ ਜਿੰਨਾ ਚਿਰ ਇਹ ਲੋਟ ਨਹੀਂ ਆਉਂਦੀ ਹੈਗੀ। ਕੱਲ੍ਹ ਨੂੰ ਇਹਨੂੰ ਕੋਈ ਹੋਰ ਕੁੜੀਆਂ ਦੇਖਣਗੀਆਂ, ਠੀਕ ਹੈ, ਜਵਾਕ ਦੇਖਣਗੇ ਨਿੱਕੇ ਨਿੱਕੇ, ਦੇਖ ਕੇ ਪਤਾ ਕੀ ਕਹਿਣਗੇ? ਉਹ ਵੀ ਭੱਜ ਹੀ ਗਏ ਸੀ, ਆਪਾਂ ਭੱਜ ਜਾਂਦੇ ਆ, ਠੀਕ ਹੈ। ਉਹਨਾਂ ਨੇ ਵੀ ਉਹ ਵੀ ਭੱਜ ਗਈ ਤੇ ਉਹਨਾਂ ਦਾ ਕਿਹੜਾ ਕੁਝ ਹੋਇਆਗਾ ਦੱਸ? ਨਾ ਉਹਨਾਂ ਨੂੰ ਕਿਸੇ ਨੇ ਕੁਝ ਕਿਹਾ, ਆਪਾਂ ਭੱਜ ਜਾਂਦੇ ਆ। ਇਹਨਾਂ ਨੂੰ ਦੇਖ ਕੇ ਹੋਰ ਜਵਾਕ ਵਿਗੜਨਗੇ, ਫਿਰ ਆਪਾਂ ਕਿਹਨੂੰ ਕਿਹਨੂੰ ਰੋਕੀ ਜਾਵਾਂਗੇ? ਇਹ ਤਾਂ ਪਹਿਲਾਂ ਪਹਿਲਾਂ ਰੋਕ ਜੇ ਇਹਨਾਂ ਨੂੰ, ਬਹੁਤ ਵਧੀਆ ਹੈ, ਬਹੁਤ ਵਧੀਆ ਹੈ, ਪਹਿਲਾਂ ਪਹਿਲਾਂ ਰੁਕ ਜਾਣ, ਪਰ ਇਹ ਸਮਝਣ ਵਾਲੀ ਨਹੀਂ ਹੈਗੀ। ਆਪਦਾ ਪਿਓ ਇਹ ਖਾ ਗਈ, ਆਪਦਾ ਸਾਰਾ ਘਰ ਇਹ ਰੋਲ ਤਾਂ ਘਰ ਤਾਂ ਰੋਲਣਾ ਹੀ ਸੀ, ਕਿਉਂਕਿ ਮਾਂ ਵੀ ਨਾਲ ਰਲੀ ਹੋਈ ਸੀ, ਮਾਂ ਵੀ ਨਾਲ ਰਲੀ ਹੋਈ ਸੀ। ਹੁਣ ਮਾਂ ਨੂੰ ਵੀ ਖੁੱਲੀ ਛੁੱਟੀ ਮਿਲ ਗਈ, ਨਾਨੀ ਵੀ ਨਾਲ ਰਲੀ ਹੋਈ ਸੀ ਇਹਦੀ। ਤੇ ਇਹਨਾਂ ਦੇ ਵਿੱਚ ਕੌਣ ਗਿਆ? ਗਿਆ ਇਹਦਾ ਪਿਓ, ਨਾਲ ਉਹ ਹਰਮਨ ਨੂੰ ਭਜਾ ਕੇ ਲੈ ਗਈ, ਨਿੱਕੀ ਨੁੰਨੀ ਵਾਲੇ ਨੂੰ, ਮੂੰਹ 'ਚ ਦੰਦ ਨਹੀਂ ਜਿਹਦੇ ਥੱਲੇ। ਇਹਨੂੰ ਭੋਰਾ ਸ਼ਰਮ ਨਹੀਂ ਹੈਗੀ, ਇਹਨੂੰ ਤਾਂ ਆ ਵੀ ਮੇਰਾ ਕਿਤੇ ਅਕਾਊਂਟ ਨਾ ਖੜ ਜੇ। ਜਿਹੜੇ ਦੋ ਤਿੰਨ ਟੱਬਰ ਇਹ ਰੋਲੇ ਹੀ, ਉਹਨਾਂ ਦਾ ਕੋਈ ਚੱਕਰ ਨਹੀਂ। ਲਵ ਗਿੱਲ ਨਾਲ ਵਿਆਹ ਕਰਾਈ, ਉਹਨੂੰ ਛੱਡ ਕੇ ਆ ਗਈ, ਉਹਦਾ ਡੈਡੀ ਪੂਰਾ ਹੋ ਗਿਆ, ਉਹਦਾ ਡੈਡੀ ਵੀ ਪੂਰਾ ਹੋ ਗਿਆ ਇਹੀ ਚੱਕਰਾਂ ਦੇ ਵਿੱਚ। ਹਜੇ ਤੁਸੀਂ ਕਹਿੰਦੇ ਹੋ ਇਹਦਾ ਖਹਿੜਾ ਛੱਡ ਦੋ, ਕਾਹ ਤੋਂ ਛੱਡਦੀ ਹੈ ਬਈ? ਦੱਸੋ ਕਾਹ ਤੋਂ ਛੱਡਦੀ ਏ? ਫਿਰ ਤੁਸੀਂ ਕਹਿ ਦਿੰਦੇ ਇਹਦੀ ਪਰਸਨਲ ਲਾਈਫ ਹੈ। ਪਰਸਨਲ ਲਾਈਫ ਟੱਟੂ ਦੀ ਪਰਸਨਲ ਲਾਈਫ ਰਹੇਗੀ, ਜਿਹਨੇ ਆਪਦਾ ਸਾਰਾ ਕੁਝ ਨੈੱਟ ਤੇ ਹੀ ਪਾਤਾ। ਪਰਸਨਲ ਲਾਈਫ ਇਹ ਹੁੰਦੀ ਹੈ ਵੀ ਇੱਕ ਗਵਾਂਢੀਆਂ ਦੇ ਕਲੇਸ਼ ਹੋਇਆ ਤਾਂ ਇੱਧਰਲੇ ਘਰ ਨੂੰ ਪਤਾ ਨਾ ਲੱਗ ਜੇ, ਇਹ ਹੁੰਦੀ ਹੈ ਪਰਸਨਲ ਲਾਈਫ। ਜੇ ਤੁਸੀਂ ਆਪਦੀਆਂ ਸਾਰੀਆਂ ਚੀਜ਼ਾਂ ਨੈੱਟ ਤੇ ਦਿਖਾਤੀਆਂ ਤਾਂ ਐ ਸਮਝ ਲਓ ਵੀ ਤੁਹਾਡੇ ਨਿਬੇੜੇ ਵੀ ਨੈੱਟ ਤੇ ਹੀ ਹੋਣਗੇ। ਇਹਦੇ ਵਰਗੀ ਤਾਂ ਕੋਈ ਬਸਰਮ ਨਹੀਂ ਹੈਗੀ। ਬਿਆਸ ਫਿਰਦੀ ਹੈ ਇਹ ਘੁੰਮਦੀ, ਹਰਮਨ ਦੇ ਨਾਲ ਇੱਕ ਮੁੰਡਾ ਹੋਰ ਆ, ਦੋ ਜਾਣੇ ਨੇ, ਤਿੰਨ ਜਾਣੇ ਤੇ ਬਿਆਸ ਘੁੰਮਦੀ ਫਿਰਦੀ ਆ। ਮੇਰੇ ਕੋਲ ਖਬਰ ਆਈ ਹੈ, ਮੈਂ ਸਕਰੀਨਸ਼ਾਟ ਲਾ ਦਿੰਦਾ ਥੱਲੇ। ਕੁੜੀ ਕਹਿੰਦੀ ਹੈ ਬਿਆਸ ਫਿਰਦੀ ਹੈ ਘੁੰਮਦੀ। ਇਹਦੇ ਦਿਮਾਗ ਤੇ ਰੱਤੀ ਭਰ ਅਸਰ ਨਹੀਂ ਹੈਗਾ, ਰੱਤੀ ਭਰ ਅਸਰ, ਕਿਉਂਕਿ ਹਰਮਨ ਦੇ ਘਰ ਦੇ ਬਿਆਸ ਜਾਂਦੇ ਨੇ। ਜਿੱਦੇ ਇਹ ਭੱਜੀ ਆ, ਹਰਮਨ ਦੀ ਮੰਮੀ ਤੇ ਹਰਮਨ ਦਾ ਛੋਟਾ ਭਾਈ ਇਹ ਬਿਆਸ ਗਏ ਵੇ ਸੀਗੇ, ਮਗਰ ਇਹ ਜੱਕਾ ਜੋੜੀ ਬੈਠੇ ਸੀਗੇ ਤੇ ਉਦੋਂ ਇਹਨਾਂ ਨੇ ਪਲੈਨਿੰਗ ਬਣਾਈ ਹੈ। ਤੇ ਆ ਹੁਣ ਇੱਕ ਦੋ ਦਿਨ ਇਹਨੇ ਬਲੌਗ ਨਹੀਂ ਪਾਏ ਨਾ, ਜਿਹੜੇ ਕਹਿੰਦੇ ਆ ਵੀ ਹੁਣ ਤਾਂ ਟਿਕ ਕੇ ਬਹਿ ਗਈ, ਟਿਕ ਕੇ ਟਿਕੀ ਨਹੀਂ ਹੈਗੀ। ਬਿਆਸ ਗਈ ਵੀ ਸੀ, ਦੋ ਮੁੰਡੇ ਨਾਲ ਹੋਰ ਸੀ ਇਹਦੇ, ਇੱਕ ਤਾਂ ਹਰਮਨ ਸੀ, ਹਰਮਨ ਦਾ ਦੋਸਤ ਸੀ। ਵਿੱਚ ਮੈਂ ਤੁਹਾਨੂੰ ਪ੍ਰੂਫ ਵੀ ਲਾ ਦਿੰਦਾ। ਇਹਨੂੰ ਕੋਈ ਅਸਰ ਨਹੀਂ ਯਾਰ, ਇਹਨੂੰ ਪਿਓ ਦਾ ਹੈ ਹੀ ਨਹੀਂ। ਪਿਓ ਹੈਗੀ ਆ ਯਾਰ, ਮੈਂ ਹੋਰ ਬਣਾ ਲੂੰਗੀ, ਕਿੱਡੀ ਕੀ ਗੱਲ ਹੈ।
ਵਧੀਆ, ਹੁਣ ਤਾਂ ਖੁੱਲੀ ਛੁੱਟੀ ਮਿਲ ਗਈ ਹਰਮਨ ਨੂੰ, ਕਹਿੰਦੀ ਹਾਂ, ਹੁਣ ਤਾਂ ਨਜ਼ਾਰਾ ਆ ਗਿਆ ਹਰਮਨ, ਹੁਣ ਤਾਂ ਖੁੱਲੀ ਛੁੱਟੀ ਹੈ, ਕੋਈ ਰੋਕਣ ਟੋਕਣ ਵਾਲਾ ਨਹੀਂ ਹੈਗਾ। ਹਜੇ ਦਾਦੇ ਨੂੰ ਟੈਗ ਕਰਕੇ ਰੀਲਾਂ ਪਾਉਂਦੀ ਹੈ, ਕਹਿੰਦੀ ਦਾਦਾ ਮੈਨੂੰ, ਦਾਦਾ ਤੈਨੂੰ ਲੱਭਦਾ ਫਿਰਦਾ, ਤੂੰ ਨਹੀਂ ਦਾਦੇ ਨੂੰ ਲੱਭਦੀ, ਦਾਦਾ ਤੈਨੂੰ ਲੱਭਦਾ ਫਿਰਦਾ। ਆ ਜਿਹੜੀ ਬਿਆਸ ਵਾਲੀ ਗੱਲ ਆ, ਤੁਸੀਂ ਕਹਿੰਦੇ ਬਿਆਸ ਦੇ ਵਿੱਚ ਮੇਰੇ ਹਿਸਾਬ ਨਾਲ ਫੋਨ ਨਹੀਂ ਅਲਾਊਡ। ਮੈਂ ਤਾਂ ਚਲੋ ਕਦੇ ਗਿਆ ਨਹੀਂ। ਮੈਂ ਉਹ ਕੁੜੀ ਨੂੰ ਕਿਹਾ ਸੀ, ਮੈਂ ਭੈਣੇ ਵੀਡੀਓ, ਕਹਿੰਦੇ ਭੈਣੇ ਉੱਥੇ ਵੀ, ਉਹ ਕਹਿੰਦੀ ਵੀਰੇ ਉੱਥੇ ਫੋਨ ਨਹੀਂ ਅਲਾਊਡ ਹੈਗਾ। ਤੁਸੀਂ ਦੱਸੋ ਵੀ ਫੋਨ ਉੱਥੇ ਅਲਾਊਡ ਨਹੀਂ ਹੈਗਾ? ਕਹਿੰਦੀ ਵੀ ਤਾਂ ਕਰਕੇ ਮੈਂ ਵੀਡੀਓ ਨਹੀਂ ਬਣਾਈ ਪਈ। ਇਹ ਕਹਿੰਦੀ ਮੁੰਡੇ ਨਾਲ ਸੀ, ਚਿੱਟੀ ਟੀ-ਸ਼ਰਟ ਤੇ ਇਹਦੇ ਪਤਾ ਨਹੀਂ ਕੀ ਉਹ ਪਾਇਆ ਹੋਇਆ ਸੀਗਾ, ਪਤਾ ਨਹੀਂ ਉਹ ਸੀਗਾ ਸਿਸਟਮ। ਇਹਨੂੰ ਕੋਈ ਅਸਰ ਨਹੀਂ ਬਾਈ, ਇਹ ਤਾਂ ਘੁੰਮਦੀ ਫਿਰਦੀ ਐ, ਇਹਨੂੰ ਤਾਂ ਖੁੱਲੀ ਛੁੱਟੀ ਮਿਲੀ ਹੋਈ ਐ, ਸਾਰਾ ਕੁਝ ਖੁੱਲ੍ਹਾ ਹੀ ਹੋਇਆ ਪਿਆ ਹੁਣ। ਤੇ ਆਜੋ ਵੀਡੀਓ ਦੀ ਕਰਦੇ ਆਪਾਂ ਹੁਣ ਸ਼ੁਰੂਆਤ। ਆਜੋ ਮੈਂ ਤੁਹਾਨੂੰ ਦਿਖਾਉਣਾ, ਇਹਨੇ ਰੀਲਾਂ ਵੀ ਕੱਲ ਪਾਈਆਂ ਨੇ। ਬਸ ਅੱਜ ਬਲੌਗ ਆ ਜਾਣਾ ਇਹਦਾ, ਅੱਜ ਅੱਜ ਇਹਦਾ ਬਲੌਗ ਪੈ ਜਾਣਾ ਹੰਡਰਡ ਪਰਸੈਂਟ। ਪਿਓ ਪਿਓ ਤਾਂ ਕੀ ਹੈ ਯਾਰ, ਪਿਓ ਦੀ ਕਿੱਡੀ ਗੱਲ, ਅੱਜ ਕੱਲ ਪਿਓ ਪਿਓ ਦੀ ਕੋਈ ਕਦਰ ਨਹੀਂ। ਕਿਹੜਾ ਘਰ ਹੁੰਦਾ ਉਹ ਅਨਾਥ ਆਸ਼ਰਮ 'ਚ। ਤੇ ਆਜੋ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾਉਣੇ ਆ ਚੀਜ਼ਾਂ, ਤੁਹਾਨੂੰ ਦੱਸਦੇ ਆ ਹੋਰ ਵੀ ਚੀਜ਼ਾਂ, ਇਹਦੀ ਮਾਂ ਦੇ ਕਿੱਸੇ, ਨਾਨੀ ਦੇ ਕਿੱਸੇ ਵੀ ਤੁਹਾਨੂੰ ਅੱਜ ਦੱਸਾਂਗੇ ਆਪਾਂ। ਆਜੋ।
ਕਿੱਥੇ ਮੁੜਦੇ ਬਾਈ, ਯਾਦਾਂ ਜਿਹੜੀਆਂ ਇਹ ਬਣਾਈਆਂ ਪਰਮਾਤਮਾ ਨੇ ਕਿ ਬਸ।
ਤੁਸੀਂ ਦੇਖੋ ਵੀ ਮਹਿਕ ਤਾਂ ਜਿਹੀ ਜੀ ਹੈਗੀ ਸੀ ਵੀ ਟੱਬਰ ਉਦੋਂ ਵੀ ਬੇਸ਼ਰਮ ਹੈ, ਠੀਕ ਹੈ, ਬੌਬੀ ਉਦੋਂ ਵੀ ਬੇਸ਼ਰਮ ਹੈ। ਆਪਦੇ ਡੈਡੀ ਦੀਆਂ ਰੀਲਾਂ ਕਲੈਬ ਕਲੈਬ ਕਰਕੇ ਪਾਈ ਜਾਂਦਾ। ਯਾਰ ਮੈਂ ਤਾਂ ਹੈਰਾਨ ਆ ਵੀ ਇਦੋਂ ਬੇਸ਼ਰਮ ਕੋਈ ਹੋ ਸਕਦਾ? ਆਪਦੇ ਡੈਡੀ ਨੇ ਕਲੈਬਾਂ ਕਰ ਕਰ ਪਾਈ ਜਾਂਦਾ। ਉਹ ਕੂਸਿਆ, ਉਹ ਕੂਸਿਆ, ਜੇ ਇਹੀ ਚੀਜ਼ਾਂ ਪਹਿਲਾਂ ਕਰ ਲੈਂਦੇ ਆਹ ਦਿਨ ਨਾ ਆਉਂਦਾ। ਇਹ ਚੀਜ਼ਾਂ ਪਹਿਲਾਂ ਕਰ ਲੈਂਦੇ, ਜੇ ਉਹਨੂੰ ਰੋਕ ਲੈਂਦੇ, ਠੀਕ ਹੈ, ਅੱਜ ਤੁਹਾਡਾ ਪਿਓ ਤੁਹਾਡੇ ਵਿੱਚ ਹੁੰਦਾ ਜੇ ਰੋਕ ਲੈਂਦੇ। ਜੇ ਤੇਰੀ ਮਾਂ ਉਹਦਾ ਸਾਥ ਨਾ ਦਿੰਦੀ ਤਾਂ ਅੱਜ ਤੁਹਾਡਾ ਪਿਓ ਤੁਹਾਡੇ ਵਿੱਚ ਹੁੰਦਾ। ਕਿੱਥੇ ਮੁੜਦੀਆਂ ਨੇ ਯਾਦਾਂ? ਤੁਹਾਨੂੰ ਸ਼ਰਮ ਤਾਂ ਹੈ ਨਹੀਂ, ਕਲੈਬਾਂ ਕਰ ਕਰ ਪਾਈ ਜਾਂਦੇ ਨੇ ਯਾਰ। ਦੂਏ ਤੀਏ ਦਿਨ ਕਦੇ ਸਟੋਰੀ ਪਾਉਂਦਾ, ਕਦੇ ਅਖਬਾਰ ਵਾਲੀ ਫੋਟੋ ਸਟੋਰੀ ਚ ਲਾ ਆਂਦਾ ਵੀ ਹਾਂ ਡੈਡੀ ਨਾਲ ਐ ਹੋ ਗਿਆ, ਐ ਹੋ ਗਿਆ। ਉਹ ਤੁਹਾਨੂੰ ਸ਼ਰਮ ਆਉਂਦੀ ਹੈ ਕਿ ਨਹੀਂ? ਸ਼ਰਮ ਤੁਹਾਨੂੰ ਕਿੱਥੇ ਆਉਣੀ ਹੈ? ਸਾਰੇ ਟੱਬਰ ਨੂੰ ਖੁੱਲ੍ਹ ਮਿਲ ਗਈ। ਮਾਂ ਨੇ ਕਹਤਾ ਉਹਨਾਂ ਕੋਈ ਨਾ ਪੁੱਤ ਰੋ ਨਾ, ਮੈਂ ਹੈਗੀ ਆ ਤੇਰੇ ਨਾਲ। ਇਹ ਵੀ ਤੇਰੇ ਨਾਲ ਉਨਾ ਚਿਰ ਹੀ ਹੈ ਜਿੰਨਾ ਚਿਰ ਕੋਈ ਮਿਲਦਾ ਨਹੀਂ, ਅਵਲਾ ਤਾਂ ਹੈਗਾ ਹੀ ਹੈ। ਖਬਰਾਂ ਸਾਡੇ ਕੋਲ ਪਹੁੰਚ ਗਈਆਂ ਵੀ ਜਿਹੜੀ ਮਹਿਕ ਦੀ ਮੰਮੀ ਹੈ, ਵਿਆਹ ਤੋਂ ਪਹਿਲਾਂ ਕਿਸੇ ਹੋਰ ਨਾਲ ਬਾਗੀ ਸੀ, ਮਹਿਕ ਦੀ ਮਾਂ ਕਿਸੇ ਹੋਰ ਨਾਲ ਬਾਗੀ ਸੀ। ਦੇਖ ਲਓ, ਵਿਆਹ ਤੋਂ ਪਹਿਲਾਂ ਸਾਨੂੰ ਕਿਸੇ ਨੇ ਪੂਰੀ ਇਨਫੋਰਮੇਸ਼ਨ ਦਿੱਤੀ ਹੈ, ਹਿਸਾਬ ਲਾ ਲਓ। ਤਾਂ ਹੀ ਤਾਂ ਇਹੋ ਜਿਹਾ ਕੁਝ ਹੋ ਰਿਹਾ। ਮਾਂ ਇਹਦੀ ਪਸੰਦ ਹੀ ਨਹੀਂ ਕਰਦੀ ਸੀ ਆਪਦੇ ਇਹਦੇ ਆਪਦੇ ਘਰ ਵਾਲੇ ਨੂੰ। ਮਾਵਾਂ ਧੀਆਂ ਦੀ ਇੱਕ ਰਾਏ ਸੀ ਘਰੇ, ਇੱਕ ਰਾਏ। ਨਾਨੀ ਹੈ, ਨਾਨੀ ਨੇ ਦੁਬਾਰੇ ਵਿਆਹ ਕਰਾਇਆ, ਤੁਸੀਂ ਦੇਖ ਲਓ। ਜਿਹਦੇ ਨਾਲ ਕਰਾਇਆ ਜਿਹਦੇ ਨਾਲ ਕਰਾਇਆ ਉਹਦੀ ਘਰ ਵਾਲੀ ਸੀਗੀ ਇੱਕ ਗਾਂ, ਉਹ ਹੱਥ ਜੋੜਦੀ ਸੀ ਇਹਦੇ ਮੂਹਰੇ ਵੀ ਇਹਦਾ ਖਹਿੜਾ ਛੱਡ ਦੇ। ਤੁਸੀਂ ਹਿਸਾਬ ਲਾ ਲਓ ਵੀ ਇਹੋ ਜਿਹਾ ਟੱਬਰ ਹੈ, ਹੋਰ ਬੰਦਾ ਕੀ ਕਰੂਗਾ? ਇਹਨਾਂ ਨੂੰ ਕਾਹਦੀ ਯਾਰ, ਇਹ ਤਾਂ ਯਾਰ ਇਹਨਾਂ ਲਈ ਤਾਂ ਕੰਟੈਂਟ ਬਣ ਗਿਆ। ਦੂਏ ਤੀਏ ਦਿਨ ਪਿਓ ਦੀ ਰੀਲ ਪਾ ਦੋ, ਇਹਦੀ ਪਾ ਦੋ, ਉਹਦੀ ਪਾ ਦੋ, ਕਦੇ ਉਹ ਕਲੈਪ ਪਾ ਆਂਦਾ, ਕਦੇ ਉਹ ਪਾ ਆਂਦਾ, ਕਦੇ ਮਹਿਕ ਪਾ ਆਂਦੀ ਹੈ। ਵਾਹ ਵੇ ਤੁਹਾਡੇ, ਸ਼ਾਬਾਸ਼ ਏ ਤੁਹਾਡੇ, ਇਹੋ ਜਿਹਾ ਪਰਿਵਾਰ ਹੋਣਾ ਚਾਹੀਦਾ।
ਕਿੰਨਾ ਕੁ ਉਹ ਤੰਗ ਹੋਣਾ ਤੁਹਾਡੇ 'ਚ ਰਹਿ ਕੇ ਵੀ ਜਿਹਦੀ ਉੱਥੇ ਚੱਲਦੀ ਵੀ ਨਹੀਂ ਸੀਗੀ ਘਰੇ। ਮਰਨ ਤੋਂ ਬਾਅਦ ਵੀ ਉਹ ਸੋਚਦਾ ਹੋਣਾ ਵੀ ਮੇਰੀ ਕਦਰ ਹਜੇ ਵੀ ਨਹੀਂ ਹੈਗੀ, ਵੀ ਮੇਰੇ ਨਾਂ ਤੇ ਰੀਲਾਂ ਪਾਈਆਂ ਜਾ ਰਹੀਆਂ ਨੇ। ਉਹ ਬੌਬੀ ਘੂਸੇ, ਹਜੇ ਵੀ ਸਮਝ ਜਾ, ਹਜੇ ਵੀ ਸਮਝ ਜਾ, ਇਹਨਾਂ ਦੇ ਨੱਥ ਪਾ ਲਾ, ਵਧੀਆ ਰਹੇਗਾ, ਨਹੀਂ ਸਾਰੀ ਉਮਰ ਪਛਤਾਏਗਾ।
ਜੱਸੀ ਲੋਕਾਂ ਉਹਨੇ ਆਪਣਾ ਬਣਾ ਲਿਆ।
ਜੱਸੀ ਲੋਕਾਂ ਉਹਨੇ ਆਪਣਾ ਬਣਾ ਲਿਆ। ਐ ਨਹੀਂ ਆਉਂਦਾ ਇਹ ਗਾਣਾ, ਐ ਨਹੀਂ ਸਹੀ ਹੈਗਾ। mehak ਨੇ ਆਪਦਾ ਪਿਓ ਖਾ ਲਿਆ ਤੇ mehak ਨੇ ਆਪਦਾ ਪਿਓ ਖਾ ਲਿਆ। ਐਡੀ ਬੇਸ਼ਰਮ ਕੁੜੀ ਐ, ਦੇਖ ਲਓ, ਡੈਡੀ ਮਰਿਆ ਹੋਇਆ ਤੇ ਇਹਨੇ ਬਾਹਾਂ ਵਿੱਚ ਚੂੜਾ ਪਾ ਲਿਆ। ਇਹ ਗਾਣਾ ਸਹੀ ਰਹੂਗਾ? ਚੂੜਾ ਪਾ ਲਿਆ, ਨਾਲੇ ਉਹਤੇ YouTube ਤੇ ਬਲੌਗ ਪਾ ਲਿਆ। ਹਾਂ, ਆਹ ਗਾਣਾ ਸਹੀ ਹੈ, ਜੱਸੀ ਲੋਕਾਂ ਉਹਨੇ ਆਪਣਾ ਬਣਾ ਲਿਆ। ਪਹਿਲੀ ਵਾਰੀ ਦੁਨੀਆ 'ਚ ਹੋਇਆ ਵੀ ਕਿਸੇ ਕੁੜੀ ਨੇ ਆਪਦਾ ਪਿਓ ਖਾ ਲਿਆ। ਜੱਸੀ ਲੋਕਾਂ ਉਹਨੇ ਆਪਣਾ ਬਣਾ ਲਿਆ। ਚੱਟ ਲਈ ਚਿੱਤੜ ਉਹਦੇ, ਜਿਹਦੇ ਪਿੱਛੇ ਭੱਜ ਕੇ ਗਈ ਹੈ, ਜਿਹਦੇ ਨਾਲ ਆਪਦਾ ਪਿਓ ਉਹ ਕਰਾ ਕੇ ਖਾ ਲਈ ਉਹਦਾ ਗੂੰ। ਬੇਸ਼ਰਮ ਯਾਰ, ਮੈਨੂੰ ਤਾਂ ਬਹੁਤ ਗੁੱਸਾ ਚੜਦਾ ਇਹ ਤੇ ਹੁਣ। ਜਮਾ ਨਹੀਂ ਸੁਧਰਦੀ ਹੈਗੀ ਯਾਰ, ਦੇ ਲੈ ਚੂੜਾ ਪਾ ਕੇ ਐ ਬੱਸ 'ਚ ਬੈਠੇ ਹੀਰ ਬਣੀ ਜਮਾ ਲੈ। ਜਿਹੇ ਜਿਹੇ ਤੁਹਾਡੇ ਲੱਛਣ ਆ, ਤੁਹਾਨੂੰ ਤਾਂ ਉਧਰ ਹੀ ਬਿਆਸ ਵਾਲੀ ਨਹਿਰ 'ਚ ਹੀ ਛਾਲ ਛੂਲ ਮਾਰ ਦੇਣੀ ਚਾਹੀਦੀ ਸੀ। ਘਰੇ ਆਉਣ ਦਾ ਤੁਹਾਡਾ ਤਾਂ ਫਰਜ਼ ਹੀ ਨਹੀਂ ਬਣਦਾ। ਜੱਸੀ ਲੋਕਾਂ ਉਹਨੇ ਆਪਣਾ ਬਣਾ ਲਿਆ, ਰਲ ਮਿਲ ਕੇ ਮਾਵਾਂ ਧੀਆਂ ਨੇ ਆਪਦਾ ਪਿਓ ਖਾ ਲਿਆ। ਆਹ ਗਾਣਾ ਤੁਹਾਡੇ ਲਈ ਬਣਾਉਣਾ ਪਊ ਮੈਨੂੰ, ਮੈਂ ਕਰਦਾ ਰਿਕਾਰਡ। ਬਸਰਮ ਨਾ ਹੋਵੇ ਕਿਸੇ ਥਾਂ ਦੀ।
ਆਉਂਦੇ ਤੇਰੇ ਪਿੱਛੇ ਤਾਂ ਬਥੇਰੇ ਹੋਣਗੇ, ਨਾ ਲੱਗ ਕਿਸੇ ਦੇ ਮਗਰ ਜਾਈ ਨੀ।
ਲੈ, ਆਉਂਦੇ ਪਿੱਛੇ ਤੇਰੇ ਬੜੇ ਲੱਗ ਉਹਨਾਂ ਦੇ ਮਗਰ ਨਾ ਜਾਈਂ। ਇਹਨੇ ਪਿੱਛੇ ਕੋਈ ਛੱਡਿਆ ਹੈ ਨਹੀਂ, ਸੁੱਖਾਂ ਲਾਉਂਦੀ ਆਈ ਐ। ਹਰਮਨ, ਤੈਨੂੰ ਵੀ ਪਤਾ ਹੈ ਵੀ ਇਹਨੇ ਪਿੱਛੇ ਕੋਈ ਛੱਡਿਆ ਹੈ ਨਹੀਂ। ਗਣਿਆ ਮੈਂ ਲਵ ਗਿੱਲ, ਲਵ ਗਿੱਲ ਤੇ ਉਸ ਤੋਂ ਬਾਅਦ ਸਤਗੁਰ ਚਹਿਲ, ਠੀਕ ਆ, ਨਿਸ਼ਾਨ, ਨਿਸ਼ਾਨ ਇੱਕ ਹੋਰ ਵੀ, ਇੱਕ ਅੱਧੇ ਹੋਰ ਨੇ, ਇੱਕ ਹੋਰ ਆ ਜਵਾਕ, ਅੱਠ ਨੌ ਤਾਂ ਹਜੇ ਕਿਸੇ ਦੇ ਮਗਰ ਨਹੀਂ ਲੱਗੀ ਹੈ। ਗਲੀ ਵਾਲੇ ਕੁੱਤੇ ਵਾਲਾ ਕੰਮ ਹੋਇਆ ਪਿਆ, ਬਿਸਕੁਟ ਲੈ ਕੇ ਜਿੱਧਰ ਨੂੰ ਮਰਜ਼ੀ ਲੈ ਜਾ, ਐਂ ਕਰਕੇ ਸੌ ਦਾ ਨੋਟ ਦਿਖਾ ਕੇ ਇਹਨੂੰ ਜਿੱਧਰ ਮਰਜ਼ੀ ਲੈ ਜਾ, ਖਾਤੇ ਦੀ ਫੋਟੋ ਭੇਜ ਦੇ ਵੀ ਮੇਰੇ ਇੰਨੇ ਖਾਤੇ 'ਚ ਪੈਸੇ ਨੇ। ਇਹ ਤਾਂ ਲਿਖਦੀ ਸ਼ੁਰੂ ਐਂ ਕਰਦੀ ਫਿਰਦੀ ਹੁੰਦੀ ਆ ਤੇ ਮਗਰ ਕੱਛਾਂ ਚੱਟਣ ਤੱਕ ਜਾਂਦੀ ਆ ਅਗਲੇ ਦੇ, ਜਿਵੇਂ ਸਤਿਗੁਰ ਚਹਿਲ ਦੀਆਂ ਚੱਟਦੀ ਸੀ। ਜਿੰਨਾ ਚਿਰ ਉਹਨੇ ਪੈਸੇ ਦਾ ਮੋਹ ਦਿਖਾਇਆ, ਜਦੋਂ ਉਹਨੇ ਕਿਹਾ ਤਨਖਾਹ ਲੇਟ ਹੋ ਗਈ, ਫਿਰ ਕਹਿੰਦੀ ਤੂੰ ਮੈਨੂੰ ਪਿਆਰ ਨਹੀਂ ਕਰਦਾ। ਪਿੱਛੇ ਨਾ ਲੱਗ ਜੀਂ। ਕੁੱਲੀਆਂ 'ਚ ਕਹਿੰਦੀ ਮੈਂ ਰਹਿ ਲੂੰਗੀ, ਕੁੱਲੀਆਂ 'ਚ ਰਹਿ ਲੇਂਗੀ ਤੂੰ ਬੜੇਵਾਂ। ਆ ਜਿੰਨਾ ਚਿਰ ਤੈਨੂੰ ਗੇੜੇ ਸੇੜੇ ਜੇ ਦਬਾਉਂਦਾ ਉਨਾ ਚਿਰ ਹੀ ਆ। ਕੋਰਟ ਮੈਰਿਜ ਨੂੰ ਵੀ ਪੱਚੀ ਹਜ਼ਾਰ ਲੱਗੂ, ਕਰਾ ਲਓ ਟਾਈਮ ਨਾਲ। ਕੋਰਟ ਮੈਰਿਜ ਕਿੱਥੋਂ ਹੋ ਜੂ? ਭਜਾ ਕੇ ਤਾਂ ਉਹਨੂੰ ਲੈ ਕੇ ਗਏ ਜਿਹਨੂੰ ਹਜੇ ਚਿੱਤੜ ਨਹੀਂ ਧੋਣੇ ਆਉਂਦੇ।
ਨਾ ਲੱਗ ਲੋਕਾਂ ਦੇ ਮਗਰ ਨਾ ਜੀ, ਇਹ ਤਾਂ ਬਥੇਰਿਆਂ ਦੇ ਮਗਰ ਲੱਗ ਗਈ। ਮਗਰ ਮੂਹਰੇ ਸਾਰੇ ਕਿਤੇ ਲੱਗ ਗਈ, ਮਗਰ ਨਾ ਲੱਗ ਜੇ ਕਿਤੇ ਹੋਰ। ਕੰਮ ਕੁੰਮ ਤੇ ਦੇਖ ਕੇ ਹੀ ਜਾਈ। ਬੜੇਵਾ ਤੇਰੇ ਬੰਨਿਆ ਲੈ ਇੱਕ ਪੰਜਾਹ ਅੱਠ ਰੁਪਏ ਦਾ ਸੰਗਲ ਲੈ ਲੈ ਤੇ ਪੈਰਾਂ ਨੂੰ ਲਾ ਲਈ, ਨਹੀਂ ਤੇਰਾ ਇਹ ਜਿਹਾ ਮੱਦੂ ਬੰਨੂ।
ਫਿਰਦਾ ਔਜਲਾ ਕਰੇਜ਼ੀ ਗੋਰੀਏ, ਡੈਰੀਆਂ ਚ ਗੀਤ, ਗੀਤਾਂ ਵਿੱਚ ਰਾਜ।
ਆਹ, ਆਹ, ਦੇਖ ਕੁੜੀ ਸੰਸਕਾਰੀ ਆ ਪੂਰੀ, ਲਵ it. ਉਹ ਯਾਰ ਸੰਸਕਾਰ ਦੇਖ ਲਓ, ਮੰਗਲ ਸੂਤਰ ਤਾਂ ਦੇਖ ਲੈ ਕਿਵੇਂ ਪਾਇਆ। ਇੱਕ ਹੀ ਆ, ਲਵ ਗਿੱਲ ਵਾਲਾ ਕਿੱਥੇ ਆ? ਹੈਂ, ਦੋਆ ਕਿੱਥੇ, ਪਹਿਲਾਂ ਵਾਲਾ ਕਿੱਥੇ ਪੁਰਾਣਾ ਹੈ? ਇਹ ਦੋ ਕੁੜੀਆਂ ਨੇ ਪੰਜਾਬ 'ਚ ਜਿਨ੍ਹਾਂ ਨੇ ਰਿਕਾਰਡ ਬਣਾਏ ਨੇ, ਇੱਕ ਪੂਜਾ ਸੰਘਾ ਤੇ ਇੱਕ ਇਹ। ਮੰਗਲ ਸੂਤਰ ਤਾਂ ਦੇਖ ਲੈ ਕਿਵੇਂ ਪਾਇਆ ਵੀ ਆਹ ਮੈਂ ਤਾਂ ਤੇਰੀ ਆ ਓਨਾ ਚਿਰ ਜਿੰਨਾ ਚਿਰ ਤੇਰੇ ਕੋਲ ਕੁਛ ਹੈਗਾ, ਨਹੀਂ ਬਾਅਦ ਚ ਤਾਂ ਬਸ ਸਟੋਰੀਆਂ ਪਾਵੇ ਮੇਰਾ ਹੱਬੀ। ਰਾਹ 'ਚ ਕਿੰਨੇ ਮੁੰਡੇ ਆਏ ਚੱਬੀ ਹੈ, ਚੂੜਾ ਚਾੜਾ ਤਾਂ ਐ ਪਾਇਆ ਵੀ ਹਾਂ ਸਤੀ ਸੁਹਾਗਣ ਹੈ ਪੂਰੀ ਆ, ਜਿਹੜੇ ਮਗਰ ਘਰ ਰੋਲੇ ਹੀ ਚੂੜੇ। ਉਹਦਾ ਮਤਲਬ ਪਤਾ ਕੀ ਹੁੰਦਾ? ਜਿਹੜਾ ਮੰਗਲ ਸੂਤਰ ਗਲ 'ਚ ਪਾਇਆ ਉਹਦਾ ਮਤਲਬ ਪਤਾ ਕੀ ਹੁੰਦਾ? ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਪੱਚੀ ਦਿਨ ਉਹਦੇ ਕੋਲ ਲੈ ਆਈ ਤੇ ਇੱਥੇ ਬਾਅਦ 'ਚ ਇਹਦੇ ਕੋਲੇ ਆ ਗਈ। ਡੱਬੀ ਰੱਖ ਲਈ ਮੰਗਲ ਸੂਤਰ ਵਾਲੀ ਸਾਂਭ ਕੇ, ਉਹਦੇ ਵਿੱਚ ਪਾਉਣਾ ਪਊ ਦੁਬਾਰੇ ਤੈਨੂੰ ਇਹ। ਬਾਕੀ ਜੇ ਦਾਦਾ ਆ ਗਿਆ ਫਿਰ ਉਹਨੇ ਤਾਂ ਆਪ ਹੀ ਪਾ ਲੈਣਾ ਹੈ, ਉਹਨੇ ਆਪ ਹੀ ਪਾ ਲੈਣਾ ਮੰਗਲ ਸੂਤਰ ਡੱਬੀ 'ਚ, ਫਿਰ ਤੁਹਾਨੂੰ ਦੋਨਾਂ ਨੂੰ ਨਹੀਂ ਲੋੜ ਪੈਣੀ। ਜਮਾ ਬਸ਼ਰਮਾ ਯਾਰ, ਤੁਸੀਂ ਦੇਖ ਲਓ, ਲੈ ਤੁਸੀਂ ਕਹਿੰਦੇ ਹੋ ਇਹਨੂੰ ਕਿਉਂ ਬੋਲਦੇ ਹੋ? ਕੋਈ ਫਰਕ ਨਹੀਂ, ਚੂੜਾ ਚਾੜਾ ਪਾ ਕੇ ਆਹ ਡੈਡੀ ਦਾ ਭੋਰਾ ਫਿਕਰ ਨਹੀਂ। ਜਿਹੜੀਆਂ ਡੈਡੀ ਵਾਸਤੇ ਰੀਲਾਂ ਪਾਈਆਂ ਸੀ ਉਹ ਡਿਲੀਟ ਕਰਤੀਆਂ, ਆਪਦੀਆਂ ਰੀਲਾਂ ਪਾਤੀਆਂ। ਵਾਹ, ਵੈਰੀ ਗੁੱਡ ਮੈਕ, ਸ਼ਾਬਾਸ਼ ਸ਼ਾਬਾਸ਼। ਆ ਜਿਹੜਾ ਨਾਲ ਹੈ ਤੇਰੇ ਨਾਲ ਭੱਜਿਆ ਨਾ, ਇਹਨੂੰ ਵੀ ਸ਼ਰਮ ਚਾਹੀਦੀ ਹੈ। ਜਿਹੜੀ ਆਪਦੇ ਪਿਓ ਦੀ ਨਹੀਂ ਹੋਈ ਉਹ ਤੇਰੀ ਕਿੱਥੋਂ ਹੋ ਜੂ? ਤੇਰੀ ਕਿੱਥੋਂ ਹੋ ਜੂ ਜਿਹਨੇ ਤੈਨੂੰ ਦਿਹਾੜੀਆਂ ਲਾ ਲਾ ਕੇ ਤੈਨੂੰ ਪਾਲ ਕੇ ਤੁਹਾਨੂੰ ਤੈਨੂੰ ਤੇ ਤੇਰੇ ਬੌਬੀ ਘੂਸੇ ਭਰਾ ਨੂੰ ਐਡਾ ਕਰਤਾ। ਜਦੋਂ ਤੁਸੀਂ ਉਹਦੇ ਨਹੀਂ ਹੋਏ ਤਾਂ ਇਹ ਤੇਰੀ ਕਿੱਥੋਂ ਹੋ ਜੂ? ਆਪਦੀ ਫੁੱਲੀ ਕਿਤੇ ਹੋਰ ਕੰਮ ਲਾ ਲਾ, ਤੇਰਾ ਵਧੀਆ ਵਿਆਹ ਹੋ ਜੂ, ਇੱਥੋਂ ਭੱਜ ਜਾ। ਆ ਜਿਹੜੇ ਤੇਰੇ ਇੱਕ ਨਾਲ ਮੁੰਡਾ ਨਾ, ਉਹ ਤੋਂ ਵੀ ਬਚਾ ਕੇ ਰੱਖੀ ਇਹਨੂੰ, ਇਹਦਾ ਪਤਾ ਹੀ ਨਹੀਂ ਕਦੋਂ ਮੂਡ ਸਵਿੰਗ ਹੋ ਜੇ ਇਹਦਾ, ਇਹਦਾ ਪਤਾ ਹੀ ਨਹੀਂ ਕਦੋਂ ਕਿਹਦੇ ਗਲ ਤੇ ਐ ਚੂੜਾ ਧਰ ਲਿਆ ਉਹਦੀ ਕਰ ਲੱਗ ਜੇ ਹਰ ਸ਼ਾਨਾ ਦੋਬਾਰੀ ਉਹਦੀ ਲੱਗ ਜੇ ਤਾਂ ਉੱਥੇ ਹੀ ਕਰਨ। ਬੰਦੇ ਤਾਂ ਇਹ ਨੀਕਰਾਂ ਵਾਂਗ ਬਦਲਦੀ ਐ।
ਵੈਰੀ ਬਸਰਮ ਪ੍ਰੋ। ਇੱਕ ਗੱਲ ਤਾਂ ਹੈ ਹਨਾ, ਤੁਹਾਨੂੰ ਮੰਨਣੀ ਪਊ, ਇਹਨੇ ਤਾਂ ਲਹਿੰਗੇ ਵਾਲਿਆਂ ਨਾਲ ਵੀ ਗੱਲ ਕਰੀ ਹੋਊ ਪੱਕੀ, ਇਹਦੀ ਤੇ ਪੂਜਾ ਸੰਘਾ ਦੀ। ਜਦੋਂ ਲਹਿੰਗਾ ਹਰ ਇੱਕ ਦੁਕਾਨ ਤੋਂ ਵਾਰੀ ਵਾਰੀ ਹਰ ਇੱਕ ਮਹੀਨੇ ਨਵਾਂ ਲੈ ਕੇ ਆਉਂਦਾ, ਉਹ ਕਹਿੰਦਾ ਹੋਊਗਾ ਮੈਮ ਜੀ ਦੋ ਹਜ਼ਾਰ ਰੁਪਈਆ ਤਾਂ ਕਿਰਾਇਆ ਲਹਿੰਗੇ ਦਾ। ਬੇ ਭਾਈ ਪਿਛਲੇ ਮਹੀਨੇ ਤਾਂ ਮੈਂ ਲੈ ਕੇ ਗਈ ਆ ਲਹਿੰਗਾ, ਦੱਸ ਲੈ ਮਾੜੀ ਮੋਟੀ ਤਾਂ ਸ਼ਰਮ ਕਰ ਲੋ, ਹਰ ਇੱਕ ਮਹੀਨੇ ਨਵਾਂ ਲਹਿੰਗਾ ਪਾ ਕੇ ਜਾਂਦੇ ਤੁਹਾਤੋਂ, ਮਾੜਾ ਮੋਟਾ ਤਾਂ ਘਟਾਓ। ਇਹ ਤਾਂ ਐਂ ਕਹਿੰਦੀ ਹੋਣੀ ਆ ਬੇ ਭਾਈ ਠੀਕ ਠੀਕ ਲਾ ਲਾ, ਹਾਂ ਪਿਛਲੇ ਮਹੀਨੇ ਤਾਂ ਮੈਂ ਵਿਆਹ ਕਰਾਇਆ, ਉਦੋਂ ਪਿਛਲੇ ਮਹੀਨੇ ਫੇਰ ਕਰਾਇਆ, ਹਰ ਇੱਕ ਮਹੀਨੇ ਤੁਹਾਤੋਂ ਲਹਿੰਗਾ ਲੈ ਕੇ ਜਾਂਦੀ ਆ ਨਾਲੇ ਚੂੜਾ, ਤੁਸੀਂ ਫੇਰ ਬਸ਼ਰਮੀ ਲਾਹੀ ਪਈ ਆ। ਬੇ ਭਾਈ ਠੀਕ ਠੀਕ ਲਾ ਲੈ, ਅਗਲੇ ਮਹੀਨੇ ਫੇਰ ਤੁਹਾਤੋਂ ਲੈ ਕੇ ਜਾਊਂਗੀ, ਠੀਕ ਹੈ ਨਾ? ਹਜੇ ਮੇਰੇ ਮੇਰੇ ਵਿਆਹ ਨਹੀਂ ਮੁੱਕਦੇ, ਮੁੰਡੇ ਨਾ ਮੁੱਕ ਜਾਣ ਕਿਤੇ, ਐਂ ਕਹਿੰਦੀਆਂ ਹੋਣਗੀਆਂ ਨਾ। ਇਹਨਾਂ ਦਾ ਤਾਂ ਇਹੀ ਕੰਮ ਹੋਊਗਾ, ਹੋਰ ਤਾਂ ਕੁਝ ਕਹਿ ਨਹੀਂ ਸਕਦੇ ਆਪਾਂ। ਪਾਰਲਰ ਵਾਲੀ ਮੈਮ ਜੀ ਦੇਖੋ ਲੈ ਕੱਚਾ ਪੱਕਾ ਜਿਹਾ ਕਰ ਦੋ, ਪਿਛਲੀ ਪਿਛਲੀ ਵਾਰ ਵੀ ਤੋਤੋਂ ਤਿਆਰ ਹੋਈਆਂ ਨਾ, ਹਜੇ ਇਹ ਨਾ ਸਮਝੋ ਮੇਰਾ ਆਖਰੀ ਵਿਆਹ, ਹਜੇ ਤਾਂ ਹੋਰ ਹੋਣੇ ਨੇ। ਇਹ ਤਾਂ ਐਂ ਕਹਿੰਦੀਆਂ ਹੋਣਗੀਆਂ ਨਾ, ਹਰ ਇੱਕ ਵਾਰ ਨਵਾਂ ਲੈ ਕਿਰਾਏ ਤੇ ਲਹਿੰਗਾ ਚੂੜਾ ਨਾ, ਉਹ ਵੀ ਹੈਰਾਨ ਹੋਣਗੇ ਦੁਕਾਨਾਂ ਵਾਲੇ ਵੀ, ਆ ਕਮਾਲ ਹੈ, ਕਹਿੰਦੇ ਕੁੜੀ ਐਕਟਿੰਗ ਊਕਟਿੰਗ ਕਰਦੀ, ਐਕਟਿੰਗ ਊਕਟਿੰਗ ਨਹੀਂ ਨਾ, ਸੱਚੀ ਵਿਆਹ ਕਰਾਉਂਦੀਆਂ ਨੇ। ਮੈਂ ਭਾਈ ਜਾ ਜਾ ਲਾ ਲਾ, ਠੀਕ ਹੈ ਨਾ, ਹਾਂ ਪਿਛਲੀ ਵਾਰ ਵੀ ਉੱਥੋਂ ਲੈ ਕੇ ਗਈ ਹਾਂ, ਨਹੀਂ ਅਗਲੀ ਵਾਰ ਨਹੀਂ ਮੈਂ ਆਉਣਾ ਹੈਗਾ। ਹੂੰ ਆਹ ਕੰਮ ਹੋਣਾ ਇਹਨਾਂ ਦਾ ਤਾਂ। ਬਸਰਮਾ ਦੀ ਡੁੱਲ ਗਈ ਡਾਲ ਆਖੀ ਜੀ, ਤਾਂ ਡੋਲ ਡੋਲ ਖਾਂਦੇ ਆ। ਆਹ ਦੇਖੋ, ਮੈਂ ਕਦੇ ਘਰੇ ਛਾਪਾ ਵੀ ਮਾਰਿਆ ਸੀ ਇੱਕ ਵਾਰੀ, ਆ ਥੋੜੇ ਕੁ ਦਿਨ ਪਹਿਲਾਂ ਛਾਪਾ ਮਾਰਿਆ, ਛਾਪਾ ਵੀ ਮਾਰਿਆ ਇਹਨਾਂ ਦੇ ਘਰੇ ਜਿੱਥੇ ਇਹ ਰਹਿੰਦੀ ਸੀ। ਪਰ ਇਹ ਉਹ ਕਮਰਾ ਨਹੀਂ ਹੈਗਾ, ਇਹਨਾਂ ਨੂੰ ਵੀ ਮੈਂ ਦੱਸ ਦੇਣਾ ਬਾਈਆਂ ਨੂੰ, ਇਹ ਉਹ ਕਮਰਾ ਨਹੀਂ ਹੈਗਾ ਜਿੱਥੇ ਤੂੰ ਛਾਪਾ ਮਾਰੇ। ਇਹ ਕੋਈ ਕੰਮ ਬਿਲਡਿੰਗ ਉਹੀ ਹੋ ਸਕਦੀ ਹੈ, ਪਰ ਇਹ ਰਹਿੰਦੀ ਕਿਤੇ ਹੋਰ ਆ, ਉਹ ਉੱਥੇ ਹੀ ਉਹ ਕਮਰੇ 'ਚ। ਇਹ ਕਮਰਾ ਹੋਰ ਆ, ਕਿਉਂਕਿ ਇੱਕ ਬਿਲਡਿੰਗ ਦੇ ਵਿੱਚੋਂ ਫਿਰ ਸੇਮ ਹੀ ਕਮਰੇ ਬਣਾਉਂਦੇ ਨੇ, ਉਨੀ ਉਨੀ ਕੀ ਜਗ੍ਹਾ ਹੁੰਦੀ, ਥੋੜੀ ਥੋੜੀ ਜਗ੍ਹਾ ਹੁੰਦੀ ਹੈ। ਭੱਜ ਲੈ, ਇੱਥੇ ਵੀ ਛਾਪਾ ਪੈ ਗਿਆ, ਗੇਮ ਤੇਰੇ ਤੇ ਪਈ ਲੈ। ਇਹਦੇ ਕੋਲ ਜਾ ਕੇ ਵੀ ਕੀ ਕਰੋਗੇ, ਬਸ ਇਹ ਤਾਂ ਤੁਹਾਨੂੰ ਪਤਾ ਤਾਂ ਹੈਗਾ। ਤੁਹਾਨੂੰ ਇਹਨੇ ਕੀ ਗੌਲਣਾ ਜਿਹਨੇ ਆਪਦਾ ਪਿਓ ਹੀ ਨਹੀਂ ਗੌਲਿਆ, ਜਿਹਨੇ ਆਪਦਾ ਪਿਓ ਹੀ ਨਹੀਂ ਗੌਲਿਆ ਉਹਨੇ ਤੁਹਾਨੂੰ ਕੀ ਗੌਲਣਾ, ਚਾਹੇ ਜਾ ਕੇ ਜਿੰਨਾ ਮਰਜ਼ੀ ਉੱਥੇ ਮੱਥਾ ਮਾਰੀ ਜਾਓ। ਇਹ ਤਾਂ ਘੁੰਮਦੀ ਫਿਰਦੀ ਆ, ਬਿਆਸ ਫਿਰਦੀ ਆ ਘੁੰਮਦੀ, ਟਿਕਟੌਕ ਤੇ ਰੀਲ ਇਹ ਪਾਈ ਜਾਂਦੀ ਆ ਆਪਦੇ ਅਕਾਊਂਟ ਤੇ। ਦੱਸੋ ਇਦੂ ਬਸ਼ਰਮ ਕੀ ਹੋਊ। ਇਧਰੋਂ ਹਟੀ ਹੋਈ ਹੈ ਨਾ, ਟਿਕਟੌਕ ਤੇ ਰੀਲਾਂ ਪਾ ਰਹੀ ਹੈ, ਪਰ ਇਹ ਮੈਨੂੰ ਕਿਸੇ ਨੇ ਬਣਾ ਕੇ ਭੇਜਿਆ, ਪਤਾ ਨਹੀਂ ਫੇਕ ਆ ਪਤਾ ਨਹੀਂ ਰੀਅਲ ਆ, ਪਰ ਟਿਕਟੌਕ ਤੇ ਇਹ ਰੀਲਾਂ ਪਾ ਰਹੀ ਹੈ। ਹੈ ਕੋਈ ਦੇਖੋ ਇਹਨੂੰ, ਜਿੱਥੇ ਵੀ ਲੋਕ ਦੇਖਦੇ ਨੇ ਉੱਥੇ ਨਾ ਪਾਵਾਂ ਤੇ ਬਾਹਰਲੀ ਸਾਈਡ ਪਾ ਲੈਣੀ ਆ। ਹੁਣ ਇਹਨੇ ਪੂਰਾ ਸਟਾਕ ਬਣਾ ਲਿਆ, ਪੂਰਾ ਜ਼ਿਆਦਾ ਹੀ ਸਟਾਕ ਬਣਾ ਲਿਆ। ਹੁਣ ਇਹ ਬਲੌਗ ਪਾਊਗੀ, ਅੱਜ ਪਾ ਦੇ, ਕੱਲ੍ਹ ਨੂੰ ਪਾ ਦੇ, ਇੱਕ ਅੱਧੇ ਦਿਨ ਚ ਬਲੌਗ ਪਾਇਆ ਲੈ। ਬਿਆਸ ਦਾ ਬਲੌਗ ਵੀ ਪਾਊਗੀ ਵੀ ਅਸੀਂ ਬਿਆਸ ਚੱਲੇ ਹਾਂ। ਇਹਨੂੰ ਕੋਈ ਅਸਰ ਨਹੀਂ, ਪਿਓ ਦਾ ਕੋਈ ਚੱਕਰ ਨਹੀਂ ਯਾਰ, ਮਾਂ ਹੈਗੀ ਐ।
ਮਾਂ ਨੇ ਕਹਿਤਾ, ਕਹਿੰਦੀ ਬੇਫਿਕਰ ਹੋ ਜਾ ਧੀਏ, ਲਾਡਲੀਏ, ਜਿਵੇਂ ਪਹਿਲਾਂ ਸਾਨੂੰ ਐਸ਼ ਕਰੇ ਗੱਡੀ ਦਵਾਤੀ, ਠੀਕ ਹੈ, ਪਿਓ ਦਾ ਸਰਜੂ, ਗੱਡੀ ਹੈਗੀ ਆਪਣੇ ਕੋਲ, ਤੂੰ ਮੁੰਡੇ ਫਸਾ, ਚਿੱਲ ਕਰ, ਐਸ਼ ਕਰ, ਘਰੇ ਰਾਸ਼ਨ ਪਾਣੀ ਆਉਂਦਾ ਰਹੇ। ਉਹ ਕੰਮ ਹੋ ਗਿਆ ਇਹਨਾਂ ਦਾ ਤਾਂ। ਜਿਹੇ ਜੀ ਕੋਕੋ, ਉਹੇ ਜਿਹੇ ਕੋਕੋ ਦੇ ਬੱਚੇ, ਜੱਬਲ ਪੁੱਤ ਨਾ ਜੰਮੀਏ ਧੀ ਅੰਨੀ ਚੰਗੀ, ਉਹ ਕੰਮ ਹੋ ਗਿਆ। ਅਠਾਰਾਂ ਸਾਲ ਦੀ ਵੇਟ ਹੀ ਕਰਦੀ ਸੀ, ਉਹਦੀ ਨਾਲ ਦੀ ਨਾਲ ਨਿਕਲ ਗਈ ਨੁੰਨੀ ਬਦਮਾਸ਼ ਨਾਲ। ਕੁਛ ਨਹੀਂ ਹੋ ਸਕਦਾ ਇਹਦਾ, ਕੁਛ ਵੀ ਨਹੀਂ ਹੋ ਸਕਦਾ। ਇਹੋ ਜੀ ਬਸ਼ਰਮ ਕੁੜੀ ਮੈਂ ਆਪਦੀ ਜ਼ਿੰਦਗੀ 'ਚ ਕਦੇ ਵੀ ਨਹੀਂ ਦੇਖੀ, ਠੀਕ ਹੈ। ਕੋਈ ਕਿੱਡੀ ਹੀ ਉਹ ਹੋਵੇ, ਠੀਕ ਹੈ, ਕੋਈ ਕਿੱਡੀ ਹੀ, ਚਲੋ ਪਿਓ ਚਾਹੇ ਲੱਖ ਮਾੜਾ ਹੋਵੇ, ਕੁਛ ਹੋਵੇ, ਪਰ ਉਹ ਆਪਦੇ ਪਿਓ ਦਾ ਕਰਦੀ ਹੈ। ਪਰ ਇਹਦੇ ਵਰਗੀ ਮੈਂ ਜਨਾਨੀ ਨਹੀਂ ਦੇਖੀ ਕਦੇ, ਜਿਹਨੂੰ ਆਪਦੇ ਪਿਓ ਦੀ ਜਮਾਂ ਹੀ ਓੜਕਾ ਨਹੀਂ ਆਉਂਦਾ ਵੀ ਯਾਰ ਪਿਓ ਗਿਆ ਤਾਂ ਗਿਆ। ਮੈਂ ਉਹਦੇ ਵੀਡੀਓ ਪਾਈ ਸੀ ਨਾ ਵੀ ਪਿਓ ਦਾ ਸਹਾਰਾ ਬਹੁਤ ਹੈ, ਤਾਂ ਲੋਕਾਂ ਨੇ ਇੰਨੇ ਕਮੈਂਟ ਕਰੇ ਵੀ ਪਿਓ ਤਾਂ ਵੀ ਪਿਓ ਹੀ ਹੁੰਦਾ। ਕਿੰਨੇ ਘਰ ਖਾ ਗਈ, ਠੀਕ ਹੈ, ਆਪਦਾ ਪਿਓ ਖਾ ਗਈ, ਦਾਦੇ ਨੇ ਮਾਰਿਆ, ਦਾਦਾ ਜੇਲ੍ਹ ਜਾਊ, ਠੀਕ ਹੈ, ਤੇ ਇੱਕ ਜਣੇ ਦੇ ਹੋਰ ਗੋਲੀ ਵੱਜੀ, ਉਹ ਗਿਆ, ਠੀਕ ਹੈ। ਲਵ ਗਿੱਲ ਕਾ ਪਰਿਵਾਰ ਖਾ ਗਈ, ਠੀਕ ਹੈ, ਨਾਨੀ ਕਾ ਘਰ ਖਾ ਗਈ, ਨਾਨੀ ਨੇ ਤਾਂ ਚੱਲ ਆਪ ਹੀ ਘਰ ਖਾਧਾ, ਠੀਕ ਹੈ, ਆਪਦੀ ਮਾਂ ਦਾ ਘਰ, ਮਾਂ ਤਾਂ ਚੱਲ ਵਿੱਚੇ ਹੀ ਰਲੀ ਹੋਈ ਸੀ। ਕਿੰਨੇ ਘਰਾਂ ਨੂੰ ਖਾ ਗਈ, ਹਰਮਨ ਕਾ ਘਰ ਇਹ ਖਰਾਬ ਕਰੇ। ਦੱਸੋ ਤੁਸੀਂ, ਹਜੇ ਤੇ ਵੀਡੀਓ ਨਾ ਪਾਓ ਭਾਈ। ਹਾਂ ਵਾਹ, ਉਹ ਸਰੋਪਾ ਪਾਵਾਂ ਇਹਦੇ ਮੈਂ ਹੈਂ? ਹੋਰ ਇਹਨੂੰ ਐ ਕਹਾਂ, ਐ ਕਰਦੀ ਐ ਕਰਦੀ ਕਰਦੀ ਪਤਾ ਹੀ ਨਹੀਂ ਕਦੋਂ ਕਿੰਨੇ ਕੁ ਮੁੰਡਿਆਂ ਦਾ ਐ ਐ ਕਰ ਗਈ। ਹਜੇ ਕਹਿੰਦੇ ਇਹਨੂੰ ਬੋਲੋ।
ਬੇਬੀ, ਗੱਲ ਮੇਰੀ ਵੀ ਤਾਂ ਸੁਣ ਜ਼ਰਾ, ਠਹਿਰ ਨੀ।
ਇੰਨੀ ਬੇਕਾਰ ਜਨਾਨੀ ਹੈ ਨਾ, ਇਹਦੇ ਵਰਗੀ ਜਨਾਨੀ ਮੈਂ ਯਾਰ ਕਿਤੇ ਨਹੀਂ ਦੇਖੀ। ਕੁੜੀ ਨਹੀਂ ਰਹੀ ਹੁਣ ਇਹ, ਜਨਾਨੀ ਬਣ ਗਈ। ਜਦੋਂ ਤਿੰਨ ਚਾਰ ਵਿਆਹ ਕਰਾ ਲਏ, ਜਨਾਨੀ ਬਣ ਗਈ, ਠੀਕ ਹੈ। ਵਾਰੀ ਵਾਰੀ ਜਦੋਂ ਠੱਪਾ ਲਵਾ ਲਿਆ ਤਾਂ ਜਨਾਨੀ ਹੀ ਬਣ ਗਈ, ਜਨਾਨੀ ਹੀ ਬਣ ਗਈ, ਠੀਕ ਹੈ ਨਾ। ਸੁਲਤਾਨ ਦੇ ਗਾਣੇ ਤੇ ਰੀਲਾਂ ਪਾ ਰਹੀ ਹੈ। ਤੈਨੂੰ ਸ਼ਰਮ ਹੈ ਮਾੜੀ ਮੋਟੀ ਵੀ ਤੇਰਾ ਪਿਓ ਵਗ ਗਿਆ, ਤੇਰੇ ਖਾਤ ਤੇਰੇ ਕਰਕੇ ਕਿੰਨੇ ਘਰ ਬਰਬਾਦ ਹੋ ਗਏ। ਇਹ ਪਾ ਰਹੀ ਹੈ ਰੀਲਾਂ। ਇਹ ਬਿਆਸ ਗਈ ਸੀ, ਇੱਥੋਂ ਪਤਾ ਲੱਗਦਾ ਵੀ ਇਹ ਬਿਆਸ ਗਈ ਸੀ, ਚੂੜਾ ਪਾਈ ਫਿਰਦੀ ਹੈ। ਯਾਰ ਹੱਦ ਹੋ ਗਈ ਹੈ ਯਾਰ ਤੇਰੀ। ਆਪਦੀ ਮਾਂ ਨੂੰ ਵਿਧਵਾ ਕਰਕੇ ਆਪਦਾ ਸੁਹਾਗ ਵਸਾ ਲਿਆ, ਵਾਹ ਕੀ ਬਾਤ ਹੈ। ਤੇਰਾ ਸੁਹਾਗ ਤਾਂ ਤੀਜੀ ਚੌਥੀ ਵਾਰੀ ਵਸ ਗਿਆ। ਮਾਂ ਨੂੰ ਵੀ ਲੱਭ ਦੇ ਹੁਣ ਕੋਈ, ਮਾਂ ਨੂੰ ਵੀ ਲੱਭ ਕੇ ਦੇ ਦੇ ਕੋਈ, ਤੇਰਾ ਤਾਂ ਸਰਜੂ ਹੁਣ ਉਹਦਾ ਔਖਾ ਹੋ ਜੂ। ਸੁਲਤਾਨ ਦੇ ਗਾਣੇ ਤੇ ਰੀਲਾਂ ਪਾ ਰਹੀ ਹੈ ਯਾਰ। ਲੋਕਾਂ ਦੇ ਕਮੈਂਟ ਆਏ ਮੈਨੂੰ ਵੀ ਸਾਨੂੰ ਦੁੱਖ ਲੱਗਿਆ ਵੀ ਇਹਦੇ ਇਹਦੇ ਡੈਡੀ ਨਾਲ ਇਦਾਂ ਹੋ ਗਿਆ। ਇਹਨਾਂ ਨੂੰ ਕੋਈ ਦੁੱਖ ਨਹੀਂ ਬਾਈ। ਆ ਲਾਗੀ ਰੀਲਾਂ ਪਾਉਣ ਵੀ ਰੀਚ ਨਾ ਘਟ ਜਾ। ਦੋ ਤਿੰਨ ਦਿਨ ਚੁੱਪ ਰਹੀ ਪੂਰਾ ਵੀ ਚੱਲ ਦੋ ਤਿੰਨ ਦਿਨ ਚੁੱਪ ਹੋ ਜਾਂਦੀ ਹੈ।
ਮਾਂ ਨੇ ਫੋਨ ਕਰਤੇ ਕਰਨ, ਮੈਂ ਕਿਹਾ ਰੀਲਾਂ ਨਹੀਂ ਪਾ ਰਹੀ ਤੂੰ? ਮੰਮੀ ਉਹ ਡੈਡੀ ਕਰਕੇ ਨਾ ਲੋਕ ਬੋਲੀ ਜਾਂਦੇ ਸੀ। ਤੂੰ ਪਾਗਲ ਐ, ਲੋਕ ਬੋਲੀ ਜਾਂਦੇ, ਡੈਡੀ ਮੈਂ ਤੈਨੂੰ ਹੋਰ ਲੈ ਦਿੰਦੀ ਆ ਲੱਭ ਕੇ, ਪਾਗਲ ਐ ਤੂੰ, ਤੂੰ ਇੰਜੋਏ ਕਰ ਆਪਦਾ, ਹਾਂ ਤੂੰ ਰਾਤ ਨੂੰ ਜੱਕਾ ਜੋੜੀ ਚੱਲ ਘੁੰਮ ਫਿਰ ਐਸ਼ ਕਰ, ਚੂੜਾ ਚਾੜਾ ਪਾ ਤੂੰ ਤਾਂ, ਹਾਂ ਤੂੰ ਕਿਉਂ ਟੈਨਸ਼ਨ ਲੈਨੀ ਐ? ਇਹਦੀ ਮਾਂ ਨੇ ਕਿਹਾ ਹੁਣ ਪੁੱਤ ਤੂੰ ਰੀਲਾਂ ਰੂਲਾਂ ਪਾ, ਨਾਲੇ ਪੈਸਾ ਪੂਸਾ ਭੇਜ ਘਰੇ, ਭੋਰਾ ਪੈਸੇ ਨਹੀਂ ਹੈਗੇ ਮਾੜਾ ਮੋਟਾ। ਨਾਲੇ ਗੱਲ ਸੁਣ ਲੈ, ਹਰਮਨ ਨਾਲ ਵੀ ਕਰੀ, ਇੱਕ ਅੱਧੇ ਨਾਲ ਹੋਰ ਵੀ ਗਾਟੀ ਫਸਾ ਕੇ ਰੱਖੀ ਜਿੱਧਰੋਂ ਪੇਮੈਂਟ ਆਉਂਦੀ ਰਹੇ, ਸਤਿਗੁਰ ਚਹਿਲ ਵਰਗਾ। ਇਹਦੀ ਮਾਂ ਤਾਂ ਐਂ ਕਹਿੰਦੀ ਹੋਣੀ ਹੈ। ਕਿੱਡਾ ਬਸਰਮਾਂ ਦਾ ਟੱਬਰ ਹੈ, ਬਸਰਮਾਂ ਦਾ ਟੱਬਰ ਹੈ, ਸਭ ਤੋਂ ਬਸਰਮ ਇਹ ਹੈ। ਮਾੜਾ ਮੋਟਾ ਵੀ ਜਿਹਨੂੰ ਆਪਦੇ ਪਿਓ ਦਾ ਉਹ ਨਹੀਂ ਹੈਗਾ, ਉੱਤੇ ਬੈਠਾ ਵੀ ਵਿਚਾਰਾ ਰੋਂਦਾ ਹੋਊ। ਲਾਹਨਤਾਂ ਤੈਨੂੰ ਇੰਨੀਆਂ, ਤੈਨੂੰ ਲਾਹਨਤਾਂ ਪੈ ਗਈਆਂ, ਫੇਰ ਚੂੜੇ ਨਾਲ ਰੀਲ ਪਾਤੀ। ਆਪਦਾ ਇੰਜੋਏ ਜ਼ਰੂਰੀ ਹੈ ਭਾਈ। ਉਦੋਂ ਤਾਂ ਬੜਾ ਕਰਦੀ ਹੁੰਦੀ ਸੀ, ਮੇਰੀ ਨਾ ਮੇਰੀ ਫੈਮਿਲੀ ਨੂੰ ਟਾਰਗੇਟ ਕੀਤਾ ਜਾ ਰਿਹਾ, ਮੇਰੀ ਫੈਮਿਲੀ ਨੂੰ ਟਾਰਗੇਟ ਕੀਤਾ ਜਾ ਰਿਹਾ। ਉਹਦੀ ਕਹਿੰਦੀ ਸੀ ਰਿੰਪਲ ਮੇਰੀ ਫੈਮਿਲੀ ਨੂੰ ਟਾਰਗੇਟ ਕਰਦੇ, ਇਹ ਮੇਰੀ ਫੈਮਿਲੀ ਨੂੰ ਟਾਰਗੇਟ ਕਰਦੇ ਨੇ, ਮੇਰੇ ਡੈਡੀ ਦਾ ਫੇਸ ਦਿਖਾਇਆ, ਮੇਰੀ ਮੰਮੀ ਦਾ ਫੇਸ ਦਿਖਾਇਆ। ਹੁਣ ਹੁਣ ਕਿੱਥੇ ਗਈ ਤੇਰੀ ਫੈਮਿਲੀ? ਹੁਣ ਨਹੀਂ ਬੋਲਦੀ ਹੈਗੀ, ਹੁਣ ਬੜੀ ਦਾਦੇ ਨੂੰ ਧਮਕੀ ਦਿੰਨੀ ਹੈ। ਹੁਣ ਦਾਦੇ ਨੂੰ ਕਿਉਂ ਕਹਿ ਰਹੀ ਆ ਤੂੰ? ਦੇਖ ਵੀ ਕਿੰਨਾ ਮਜਬੂਰ ਹੋਊਗਾ ਵੀ ਤੇਰਾ ਦਾਦਾ ਵੀ ਜਿਹਨੇ, ਠੀਕ ਹੈ, ਆਪਦੇ ਮੁੰਡੇ ਤੇ ਹੀ ਗੋਲੀ ਚਲਾਤੀ, ਉਹ ਤੁਹਾਡੇ ਵਰਗੀਆਂ ਕਰਕੇ। ਗੋਲੀ ਤਾਂ ਤੁਹਾਡੇ ਮਾਰਨੀ ਚਾਹੀਦੀ ਸੀ, ਤੇਰੇ ਤੇ ਤੇਰੀ ਮਾਂ ਦੇ। ਮੇਰੀ ਫੈਮਿਲੀ ਦੀ ਫੋਟੋ ਦਿਖਾ ਰਹੇ ਨੇ, ਮੈਂ ਅੱਜ ਤੱਕ ਕਦੇ ਨਹੀਂ ਦਿਖਾਈ। ਹੁਣ ਤੁਹਾਨੂੰ ਫੈਮਿਲੀ ਦੀ ਜਮਾ ਪਰਵਾਹ ਨਹੀਂ ਹੈਗੀ। ਤੁਹਾਨੂੰ ਮੈਂ ਦੱਸਦਾ ਵੀ ਸਾਡੇ ਕੋਲ ਇੱਕ ਵੀਡੀਓ ਆ, ਠੀਕ ਹੈ, ਇਹਦੇ ਵਿੱਚ ਅਸੀਂ ਲਾ ਨਹੀਂ ਸਕਦੇ। ਇਹਦੇ ਡੈਡੀ ਦੇ ਗੋਲੀ ਲੱਗੀ ਪਈ ਹੈ ਵਿਹੜੇ 'ਚ, ਠੀਕ ਹੈ। ਇੱਕ ਇਹਦੇ ਕਿਹੜਾ ਸੀਗਾ ਉਹ ਜਿਹਦੇ ਇੱਕ ਜਾਣੇ ਦੇ ਹੋਰ ਗੋਲੀ ਲੱਗੀ ਸੀ, ਉਹਦੇ ਵੀ ਗੋਲੀ ਲੱਗੀ ਆ। ਕੋਈ ਬੰਦਾ ਵੀਡੀਓ ਬਣਾ ਰਿਹਾ, ਉਹ ਐ ਵਿਹੜੇ 'ਚ ਪਏ ਨੇ ਲੰਮੇ। ਤੁਸੀਂ ਦੇਖ ਲਓ ਵੀ ਐਦੂ ਗਿਰੇ ਹੋਇਆ ਟੱਬਰ ਹੋ ਸਕਦਾ ਕੋਈ? ਸਾਡੇ ਕੋਲ ਵੀਡੀਓ ਪਈ ਹੈ। ਡੈਡੀ ਇਹਦਾ ਵਿਹੜੇ 'ਚ ਪਿਆ ਤੇ ਇੱਕ ਬੰਦਾ ਜਿਹੜਾ ਹੋਰ ਆ ਉਹਦੇ ਗੋਲੀ ਲੱਗੀ, ਉਹ ਵਿਹੜੇ 'ਚ ਪਿਆ। ਕੋਈ ਵੀਡੀਓ ਬਣਾ ਰਿਹਾ, ਚੱਕਣ ਤੋਂ ਪਹਿਲਾਂ ਉਹਨਾਂ ਦੀ ਵੀਡੀਓ ਬਣਾ ਰਿਹਾ। ਇਹ ਹੈ ਬਸਰਮਾਂ ਦਾ ਟੱਬਰ। ਤੁਸੀਂ ਕਹਿੰਦੇ ਹੋ ਇਹਨਾਂ ਤੇ ਵੀਡੀਓ ਕਿਉਂ ਬਣਾਉਂਦੇ ਹੋ? ਕਿਉਂ ਨਾ ਬਣਾਈਏ ਵੀਡੀਓ? ਹੋਰ ਇਹਨਾਂ ਨੂੰ ਹਾਰ ਪਾਈਏ ਵੀ ਬਹੁਤ ਸੋਹਣਾ ਕੰਮ ਕੀਤਾ। ਹਾਂਜੀ, ਕਿੱਦਾਂ ਲੱਗੀ ਫਿਰ ਅੱਜ ਦੀ ਵੀਡੀਓ? ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਤੇ ਘੈਂਟ ਲੱਗੀ ਹੋਵੇਗੀ। ਬਾਕੀ ਇਹ ਕਦੇ ਨਹੀਂ ਸੁਧਰ ਸਕਦੀ, ਠੀਕ ਹੈ। ਤੁਸੀਂ ਹਿਸਾਬ ਲਾ ਲਓ ਵੀ ਅਸੀਂ ਬੋਲੀ ਜਾਂਦੇ ਆ, ਇਹ ਤਾਂ ਵੀ ਨਹੀਂ ਸੁਧਰਦੀ, ਠੀਕ ਹੈ। ਇਹ ਉਦੋਂ ਵੱਧ ਵਿਗੜਦੀ ਹੈ, ਵੱਧ ਵਿਗੜ ਚੁੱਕੀ ਹੈ, ਠੀਕ ਹੈ। ਵਿੱਚ ਕਹਿੰਦੇ ਛੱਡ ਦੋ ਖਹਿੜਾ, ਅਸੀਂ ਕਿਉਂ ਇਹਦਾ ਖਹਿੜਾ ਛੱਡੀਏ? ਅਸੀਂ ਇਹਦਾ ਖਹਿੜਾ ਨਹੀਂ ਛੱਡਣਾ।
ਹੁਣ ਤਾਂ ਇਹ ਜਮੀ ਨਹੀਂ ਸੁਧਰ ਸਕਦੀ, ਕਿਉਂਕਿ ਜਦੋਂ ਉਹਦਾ ਪਿਓ ਹੀ ਖਾ ਗਈ, ਹੁਣ ਇਹਨੇ ਸੁਧਰਨਾ ਕੀ ਹੈ? ਹੁਣ ਤਾਂ ਜਮਾ ਖੁੱਲੀ ਛੁੱਟੀ ਮਿਲ ਗਈ, ਚਿੱਲ ਕਰਦੀ ਫਿਰਦੀ ਹੈ। ਤੇ ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਜਲਦੀ ਜਲਦੀ। ਹੁਣ ਤੁਹਾਨੂੰ ਵੀਡੀਓ ਲੈ ਕੇ ਆਉਂਦੇ ਰਹਾਂਗੇ ਪੱਕਾ। ਇਹ ਅੱਜ ਬਲੌਗ ਵੀ ਪਾਊਗੀ, ਤੇ ਬਣੇ ਰਹੋ ਅਗਲੀ ਵੀਡੀਓ ਦੇ ਨਾਲ ਤੇ ਜਲਦੀ ਮਿਲਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਨਾਲ ਦੀ ਨਾਲ ਵੀਡੀਓ ਦੇਖਣ ਨੂੰ, ਤੇ ਬਾਕੀ ਲਵ you ਸਾਰਿਆਂ ਨੂੰ।